ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਦੋਸਤੋ, ਇਹ ਵੀਡੀਓ ਉਹਨਾਂ ਵੀਰਾਂ ਦੇ ਵਾਸਤੇ ਬਹੁਤ ਖਾਸ ਆ ਜਿਹੜੇ ਦੋਸਤ ਮਿੱਤਰ ਸਫ਼ਰ ਕਰਦੇ ਆ। ਖਾਸ ਕਰਕੇ ਇਹ ਰੋਡ ਆ ਜਿਹੜਾ ਦੋਸਤੋ, ਇਹ ਅੱਗੇ ਜਾ ਕੇ ਦਿੱਲੀ ਦੇ ਨਾਲ ਜੁੜਦਾ ਤੇ ਦਿੱਲੀ ਏਅਰਪੋਰਟ ਆਉਣ ਜਾਣ ਵਾਲੇ ਲੋਕ ਅਕਸਰ ਹੀ ਸਫ਼ਰ ਕਰਦੇ ਆ, ਤੇ ਹੋਰ ਵੀ ਦੋਸਤ ਜਿਹੜੇ ਲਗਾਤਾਰ ਸਫ਼ਰ ਕਰਦੇ ਆ, ਉਹਨਾਂ ਨੂੰ ਦੱਸਾਂਗੇ ਕਿ ਕਿਵੇਂ ਤੁਸੀਂ ਸਿਰਫ ਪੰਜ ਰੁਪਈਏ ਖਰਚ ਕੇ ਤੇ ਮੰਡੀ ਡੱਬਵਾਲੀ ਆ ਉਸ ਨੂੰ ਕ੍ਰਾਸ ਕਰ ਸਕਦੇ ਜੇ। ਜੀ ਹਾਂ ਦੋਸਤੋ, ਤੁਸੀਂ ਸਹੀ ਸੁਣਿਆ, ਪੰਜ ਰੁਪਈਆਂ ਦਾ ਐਕਸਟਰਾ ਖਰਚਾ ਲੱਗਣਾ ਤੇ ਤੁਸੀਂ ਭੀੜ ਭੜੱਕੇ ਤੋਂ ਬਚ ਸਕੋਗੇ। ਦੋਸਤੋ, ਜਦੋਂ ਆਪਾਂ ਮਲੋਟ ਲੰਬੀ ਵਾਲੇ ਪਾਸੇ ਤੋਂ ਅੱਗੇ ਸਰਸੇ ਨੂੰ ਜਾਂਦੇ ਆ ਤਾਂ ਅੱਗੇ ਸ਼ਹਿਰ ਦੇ ਵਿੱਚ ਦੀ ਜਾਣਾ ਪੈਂਦਾ ਹੈ ਮੰਡੀ ਡੱਬਵਾਲੀ ਦੀ। ਤੇ ਹੁਣ ਇਹ ਮੰਡੀ ਡੱਬਵਾਲੀ ਤੋਂ ਪਹਿਲਾਂ ਹੀ ਜਿਹੜਾ ਬਾਈਪਾਸ ਨਵਾਂ ਬਣਿਆ, ਉਹ ਬਾਈਪਾਸ ਚੱਲ ਪਿਆ। ਦੋਸਤੋ, ਕੁਝ ਕੁ ਦੋਸਤ ਮਿੱਤਰ ਆ ਜਿਹੜੇ ਇੱਧਰ ਦੀ ਜਾਂਦੇ ਆਉਂਦੇ ਆ, ਕਿਉਂਕਿ ਜ਼ਿਆਦਾਤਰ ਲੋਕਾਂ ਨੂੰ ਇਹ ਹੁੰਦਾ ਕਿ ਪਤਾ ਨਹੀਂ ਇਹ ਹਲੀ ਸੜਕ ਚੱਲੀ ਆ ਕਿ ਨਹੀਂ। ਤੇ ਆਪਾਂ ਦੋਸਤੋ ਸਰਸੇ ਵਾਲੀ ਜਿਹੜੀ ਸੜਕ ਆ ਉੱਥੋਂ ਤੱਕ ਤੁਹਾਨੂੰ ਸਾਰਾ ਰੋਡ ਦਿਖਾਵਾਂਗੇ। ਬਿਲਕੁਲ ਰੋਡ ਇਹ ਸਾਰਾ ਤਿਆਰ ਹੋ ਚੁੱਕਾ ਤੇ ਇਹਦੇ ਉੱਪਰ ਕਿਹੜੇ ਕਿਹੜੇ ਕੱਟ ਨੇ ਉਹ ਵੀ ਤੁਹਾਨੂੰ ਦਿਖਾਵਾਂਗੇ। ਇਹ ਪਹਿਲਾਂ ਜਿਹੜਾ ਕੱਟ ਆਉਂਦਾ ਦੋਸਤੋ, ਇਹ ਤਾਂ ਲੋਕਲ ਜਿਹੜਾ ਸਿੰਘੇ ਵਾਲਾ ਵਗੈਰਾ ਉਧਰ ਨੂੰ ਜਾਂਦਾ ਹੈ। ਦੂਸਰਾ ਜਿਹੜਾ ਪੁਲ ਆਉਂਦਾ ਹੈ ਉਹ ਰੇਲਵੇ ਲਾਈਨ ਦਾ ਪੁਲ ਆਉਂਦਾ ਹੈ। ਤੇ ਤੀਸਰਾ ਜਿਹੜਾ ਦੋਸਤੋ ਇਹਦੇ ਉੱਪਰ ਮੇਨ ਸੜਕ ਆ, ਉਹ ਮੇਨ ਸੜਕ ਉਹੀ ਆ ਜਿਹੜੀ ਮੰਡੀ ਡੱਬਵਾਲੀ ਤੋਂ ਬਠਿੰਡੇ ਵੱਲ ਨੂੰ ਜਾਂਦੀ ਆ। ਦੋਸਤੋ, ਇਹ ਸਾਰੇ ਕੱਟ ਦਿੱਤੇ ਹੋਏ ਆ ਰਸਤੇ ਦੇ ਵਿੱਚ। ਆਪਾਂ ਬਾਹਰੋਂ ਬਾਹਰ ਅਗਰ ਕੋਈ ਦੋਸਤ ਇੱਧਰੋਂ ਆਉਂਦਾ ਤਾਂ ਉਹਨਾਂ ਨੇ ਬਠਿੰਡੇ ਨੂੰ ਇੱਧਰ ਦੀ ਜਾਣਾ ਜਾਂ ਅੱਗੇ ਸਰਸੇ ਵੱਲ ਨੂੰ ਜਾਣਾ ਹੈ, ਤਾਂ ਦੋਸਤ ਬਿਨਾਂ ਟਰੈਫਿਕ ਦੇ ਵਿੱਚ ਉਲਝੇ ਬਾਹਰਲੇ ਪਾਸੇ ਦੀ ਤੁਸੀਂ ਇਸ ਬਾਈਪਾਸ ਤੋਂ ਜਾ ਸਕਦੇ ਹੋ। ਸਾਰਾ ਇਹ ਵਨ ਵੇ ਰੋਡ ਬਣਿਆ ਹੈ, ਬਿਲਕੁਲ ਨਵਾਂ ਰੋਡ ਆ ਤੇ ਇਹ ਹੁਣ ਸਾਰਾ ਕੰਪਲੀਟ ਹੋ ਚੁੱਕਾ ਹੈ, ਬਣ ਕੇ ਤਿਆਰ ਹੋ ਚੁੱਕਾ ਹੈ। ਸਾਹਮਣੇ ਦੋਸਤੋ ਇਹ ਭਾਰਤਮਾਲਾ ਜਾਮਨਗਰ ਵਾਲਾ ਹਾਈਵੇ ਨਜ਼ਰ ਆ ਰਿਹਾ, ਜਿਹੜਾ ਜਾਮਨਗਰ ਰਾਜਸਥਾਨ ਹਰਿਆਣਾ ਤੋਂ ਹੁੰਦਾ ਹੈ ਅੱਗੇ ਬਠਿੰਡਾ ਤੇ ਮੋਗਾ ਵੱਲ ਨੂੰ ਜਾ ਰਿਹਾ ਹੈ। ਇਹ ਦੋਸਤੋ ਜਾਮਨਗਰ ਵਾਲਾ ਜਿਹੜਾ ਰੋਡ ਆ, ਇਹਦੇ ਨਾਲ ਨਾਲ ਹੀ ਰਸਤਾ ਦਿੱਤਾ ਗਿਆ ਹੈ ਜਿਹੜਾ ਸਰਸੇ ਵਾਲੇ ਰੋਡ ਤੇ ਆਪਾਂ ਨੂੰ ਲੈ ਕੇ ਜਾਵੇਗਾ। ਇੱਥੋਂ ਆਪਾਂ ਸੱਜੇ ਹੱਥ ਮੁੜਾਂਗੇ, ਟਰਨ ਲਵਾਂਗੇ ਤੇ ਸੱਜੇ ਹੱਥ ਜਾ ਕੇ ਦੋਸਤੋ ਥੋੜ੍ਹਾ ਜਿਹਾ ਅੱਗੇ ਇਹ ਇਸ ਹਾਈਵੇ ਦੇ ਉੱਪਰ ਆਪਾਂ ਚੜ੍ਹ ਜਾਂਦੇ ਹਾਂ। ਬਿਲਕੁਲ ਸਾਹਮਣੇ ਦੋਸਤੋ ਇਹ ਟੋਲ ਪਲਾਜ਼ਾ ਨਜ਼ਰ ਆ ਰਿਹਾ ਹੈ। ਜਦੋਂ ਤੁਸੀਂ ਜਾਣਾ ਤਾਂ ਇੱਥੇ ਘਬਰਾਉਣਾ ਨਹੀਂ ਕਿ ਬਹੁਤ ਵੱਡਾ ਟੋਲ ਲੱਗੇਗਾ। ਇੱਥੇ ਤੁਹਾਡੀ ਜਿਹੜੀ ਗੱਡੀ ਆ ਉਹਦਾ ਫਾਸਟੈਗ ਸਕੈਨ ਹੋ ਜਾਂਦਾ ਹੈ, ਯਾਨੀ ਤੁਹਾਡੀ ਐਂਟਰੀ ਹੋ ਜਾਂਦੀ ਹੈ ਜਦੋਂ ਆਪਾਂ ਇਹ ਟੋਲ ਪਲਾਜ਼ੇ 'ਤੇ ਪਹੁੰਚਦੇ ਹਾਂ। ਇੱਥੋਂ ਦੋਸਤੋ ਤੁਹਾਡੀ ਐਂਟਰੀ ਹੋ ਗਈ ਤਾਂ ਹੁਣ ਆਪਾਂ ਇਹ ਜਾਮਨਗਰ ਵਾਲਾ ਜਿਹੜਾ ਮੇਨ ਹਾਈਵੇ ਆ ਇਹਦੇ ਉੱਪਰ ਪਹੁੰਚ ਜਾਵਾਂਗੇ। ਦੋਸਤੋ, ਇਹਦੇ ਉੱਪਰ ਜਾਮਨਗਰ ਵਾਲਾ ਹਾਈਵੇ, ਇਹ ਅੱਗੇ ਜੇਕਰ ਕਿਸੇ ਦੋਸਤਾਂ ਨੇ ਰਾਜਸਥਾਨ ਹਰਿਆਣਾ ਜਾਂ ਗੁਜਰਾਤ ਵੱਲ ਜਾਣਾ ਹੈ ਤਾਂ ਉਹ ਸਿੱਧੇ ਜਾਣਗੇ। ਸੌ ਦੀ ਸਪੀਡ ਆ ਗੱਡੀ 'ਤੇ ਜੇਕਰ ਤੁਸੀਂ ਸਫ਼ਰ ਕਰਦੇ ਹੋ, ਸੌ ਤੋਂ ਉੱਪਰ ਦੀ ਸਪੀਡ ਆ ਤਾਂ ਉੱਥੇ ਔਨਲਾਈਨ ਚਲਾਨ ਤੁਹਾਡਾ ਆਪਣੇ ਆਪ ਹੀ ਕੱਟਿਆ ਜਾਣਾ ਹੈ। ਦੋਸਤੋ, ਇਹਦੇ ਰੋਡ 'ਤੇ ਜਦੋਂ ਸਫ਼ਰ ਕਰਦੇ ਹਾਂ ਤਾਂ ਸਿੱਧਾ ਰੋਡ ਜਿਸ ਤਰ੍ਹਾਂ ਉਹ ਚਲਾ ਗਿਆ ਅੱਗੇ ਗੁਜਰਾਤ ਵੱਲ ਨੂੰ, ਰਾਜਸਥਾਨ ਵੱਲ ਨੂੰ, ਆਪਾਂ ਇੱਥੋਂ ਫਿਰ ਇਸ ਰੋਡ ਤੋਂ ਖੱਬੇ ਹੱਥ ਥੱਲੇ ਉਤਰ ਜਾਂਦੇ ਹਾਂ। ਇਹ ਦੋਸਤੋ, ਆਪਾਂ ਜਦੋਂ ਥੱਲੇ ਉਤਰਦੇ ਹਾਂ ਤਾਂ ਫਿਰ ਅੱਗੇ ਟੋਲ ਪਲਾਜ਼ਾ ਆਉਂਦਾ ਹੈ। ਇਹ ਜਿਹੜਾ ਟੋਲ ਰੇਟ ਆ ਉਹ ਦੋ ਤੋਂ ਢਾਈ ਰੁਪਈਏ ਕਿਲੋਮੀਟਰ ਦਾ ਹੈ। ਅਤੇ ਦੋਸਤੋ, ਇਹ ਸਿਰਫ ਆਪਾਂ ਦੋ ਢਾਈ ਕਿਲੋਮੀਟਰ ਆ ਜਿਹੜਾ ਜਾਮਨਗਰ ਵਾਲਾ ਹਾਈਵੇ ਉਸ ਨੂੰ ਯੂਜ਼ ਕਰਦੇ ਹਾਂ, ਇੱਥੇ ਤੁਹਾਡਾ ਜਿਹੜਾ ਉਹ ਟੋਲ ਕੱਟਿਆ ਜਾਣਾ ਹੈ। ਇਹ ਸਿਰਫ ਇੰਨੇ ਫਾਸਲੇ ਦੇ ਪੰਜ ਰੁਪਈਆਂ ਦਾ ਜਿਹੜਾ ਖਰਚਾ ਉਹ ਐਕਸਟਰਾ ਲੱਗਦਾ ਹੈ। ਉਹ ਸਿਰਫ ਉਸ ਦਾ ਜਿਹੜਾ ਆਪਾਂ ਜਾਮਨਗਰ ਵਾਲਾ ਮੇਨ ਹਾਈਵੇ ਆ ਉਸ ਦੀ ਵਰਤੋਂ ਕਰਦੇ ਹਾਂ। ਦੋਸਤੋ, ਹੁਣ ਅੱਗੇ ਆਪਾਂ ਇਹ ਸੜਕ ਦੇ ਬਿਲਕੁਲ ਜਿਹੜਾ ਨਾਲ ਸਰਵਿਸ ਰੋਡ ਬਣਿਆ ਹੋਇਆ ਉਹਦੇ 'ਤੇ ਜਾ ਰਹੇ ਹਾਂ। ਖੱਬੇ ਹੱਥ ਜਿਹੜੀ ਸੜਕ ਆ ਉਹ ਮੰਡੀ ਕਾਲਿਆਂ ਵੱਲ ਨੂੰ ਚਲੀ ਗਈ, ਸੱਜੇ ਹੱਥ ਡੱਬਵਾਲੀ ਸ਼ਹਿਰ ਵੱਲ ਨੂੰ ਚਲੀ ਜਾਂਦੀ ਆ। ਇੱਥੋਂ ਜਦੋਂ ਦੋਸਤੋ ਤਕਰੀਬਨ ਆਪਾਂ ਅੱਧਾ ਪੌਣਾ ਕਿਲੋਮੀਟਰ ਅੱਗੇ ਜਾਂਦੇ ਹਾਂ ਤਾਂ ਖੱਬੇ ਹੱਥ ਜਿਹੜੀ ਸੜਕ ਜਾਵੇਗੀ ਦੋਸਤੋ ਉਹ ਸਰਸਾ, ਫਤਿਹਾਬਾਦ, ਹਿਸਾਰ ਉਧਰ ਨੂੰ ਦਿੱਲੀ ਵੱਲ ਚਲੀ ਜਾਵੇਗੀ, ਸੱਜੇ ਹੱਥ ਮੰਡੀ ਡੱਬਵਾਲੀ। ਅਤੇ ਜੇਕਰ ਤੁਸੀਂ ਜਾਣਾ ਚਾਹੁੰਦੇ ਹੋ ਰਾਣੀਆਂ, ਐਲਨਾਬਾਦ, ਤਾਂ ਤੁਸੀਂ ਇਹ ਸਿੱਧਾ ਰੋਡ ਨਹੀਂ ਛੱਡਣਾ, ਤੁਸੀਂ ਅੱਗੇ ਜਾਓਗੇ ਤਾਂ ਅੱਗੇ ਜਾ ਕੇ ਜਿਹੜਾ ਲੈਫਟ ਟਰਨ ਆਏਗਾ ਉੱਥੋਂ ਤੁਸੀਂ ਐਲਨਾਬਾਦ ਵੱਲ ਨੂੰ ਜਾ ਸਕਦੇ ਹੋ। ਦੋਸਤੋ, ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਕਮੈਂਟ ਜ਼ਰੂਰ ਕਰਿਓ ਜੇ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤਾਂ ਦੇ ਨਾਲ ਸ਼ੇਅਰ ਲਾਜ਼ਮੀ ਕਰਿਓ।